ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। 7:40 ਦੇ ਘਰੋਂ ਨਿਕਲ ਗਏ ਆ ਤੇ ਅੱਜ ਬੀਜਣੀ ਆ ਕਣਕ ਮੇਰੇ ਵੀਰੋ। ਰੇਓ ਆਪਾਂ ਚੱਕ ਲਿਆ ਤੇ ਬਾ ਹੁਣ ਚੱਲ ਕੇ ਰਾਹ ਚੋਂ ਬੀ ਪਾਉਣਾ ਵਾ ਆਪਣਾ, ਬੀ ਰੱਖਿਆ ਹੋਇਆ ਕੀਤੇ ਕੇ ਘਰੇ। ਬੀ ਪਾ ਕੇ ਤੇ ਖੇਤ ਚ ਪਹੁੰਚ ਜਾਣਾ। ਜੌਂਡੀਅਰ ਵੀ ਪਿੱਛੇ ਆਉਂਦਾ, ਪਾ ਕੇ ਸੁਪਰ ਸੀਡਰ ਲਾ ਕੇ ਆਣਾ ਅੱਜ। 5 ਤੋਂ 6 ਕਿੱਲੇ ਦਾ ਬੀਜਾਂਗੇ ਅੱਜ। ਚੱਲਦੇ ਆ ਖੇਤ। ਧੁੰਦ ਮਾੜੀ ਮਾੜੀ ਪਈ ਹੋਈ ਆ, ਮੱਠੀ ਮੱਠੀ ਠੰਡ ਵੀ ਲੱਗ ਰਹੀ ਆ। ਲਓ ਵੀ ਮੋਟਰ ਤੇ ਜਾਈ ਜਾਂਦੇ ਆ। ਹਲਕੀ ਹਲਕੀ ਧੁੱਪ ਆ ਗਈ, ਹਲਕੀ ਹਲਕੀ ਠੰਡ ਲੱਗ ਰਹੀ ਆ, ਸਵਾਦ ਵੱਜਿਆ ਪਿਆ, ਥੋੜੀ ਥੋੜੀ ਧੁੰਦ ਆ। ਆ ਰਾਤ ਗੱਠਾਂ ਨਹੀਂ ਬਣੀਆਂ ਹੋਈਆਂ ਸੀ, ਸ਼ਾਮ ਨੂੰ ਜਾਂ ਹਨੇਰੇ ਹੋਏ ਗੱਠਾਂ ਬਣਾ ਕੇ ਗੱਠਾਂ ਵਾਲੇ ਦੇ। ਇਹ ਆਪਣਾ ਖੇਤ ਨਹੀਂ ਪਰ ਕਿਸੇ ਦਾ, ਵਧੀਆ ਇਹ ਗੱਠਾਂ ਵਾਲਾ ਸਿਸਟਮ ਵੀ ਵਧੀਆ ਵਾ। ਤੇ ਆਪਣੇ ਵਾਲੇ ਉਹ ਖੱਤੇ ਤਾਂ ਚੱਲ ਪਰਾਲੀ ਘੱਟ ਆ, ਬਹੁਤੀ ਹੈ ਨਹੀਂ ਗੀ, ਆਪਾਂ ਨੂੰ ਇਹ ਲੋੜ ਨਹੀਂ ਪਈ ਬਣਾਉਣ ਦੀ। ਬਾਕੀ ਚੱਲਦੇ ਆ, ਕਰਦੇ ਆ ਸ਼ੁਰੂ ਕੰਮ। ਜੌਂਡੀਅਰ ਟਰੈਕਟਰ ਸ਼ਾਇਦ ਪਹੁੰਚ ਗਿਆ ਹੋਊ, ਸ਼ਾਇਦ ਪਿੱਛੇ ਹੋਣਾ ਹਾਲੇ। ਸੁਪਰ ਸੀਡਰ ਲੈਣ ਗਏ ਦੂਜੀ ਮੋਟਰ ਤੋਂ। ਚੱਲ ਕੇ ਦੇਖਦੇ ਆ, ਉਹ ਸਾਹਮਣੇ ਆਪਣੀ ਧੁੰਦ ਜੀ ਇੱਕ ਮੋਟਰ ਹੀ ਆ ਬਸ ਉੱਥੇ। ਲਓ ਵੀ ਚਲਾਤਾ ਕੰਮ ਅੱਜ, ਅੱਜ ਦਾ ਕਣਕ ਬੀਜਣ ਦਾ ਕੰਮ ਸ਼ੁਰੂ ਕਰਤਾ। ਇੱਥੇ ਪਰਾਲੀ ਥੋੜੀ ਘੱਟ ਸੀਗੀ ਤੇ ਇੰਨੀ ਕੁ ਸਫਾਈ ਦੇ ਰਿਹਾ ਆਪਣਾ ਸੁਪਰ ਸੀਡਰ। ਆ ਚੈੱਕ ਕਰ ਸਕਦੇ ਹੋ ਤੁਸੀਂ, ਫਿਰ ਵੀ ਬਹੁਤ ਆ ਸਫਾਈ ਇੰਨੀ। ਤੇ ਕੰਮ ਸ਼ੁਰੂ ਕਰਤਾ, 8:30 ਆਪਾਂ ਅੱਜ ਸੁਪਰ ਸੀਡਰ ਚਲਾਤਾ। ਦੇਖਦੇ ਆ ਕਿੰਨੇ ਕਿੱਲੇ ਕਿੰਨੇ ਟਾਈਮ 'ਚ ਬੀਜੇ ਜਾਂਦੇ ਆ। ਹੋ ਜਾਂਦਾ। ਆਹ ਖੇਤ ਤਾਂ ਕਰਤਾ ਨੇੜੇ ਬਾਈ, 8:30 ਲੱਗੇ ਸੀਗੇ, 9 ਵੱਜ ਕੇ 8 ਮਿੰਟ ਹੋ ਗਏ, ਦੋ ਗੇੜੇ ਰਹਿ ਗਏ ਬਸ। ਹੁਣ ਬੀਜ ਚੈੱਕ ਕਰ ਲਈਏ ਕੇਰਾਂ। ਲਓ ਵੀ ਲੰਬੇ ਖੱਤੇ 'ਚ ਪਾ ਲਿਆ, ਬਹੁਤ ਲੰਬਾ ਗੇੜਾ ਇਹਦਾ ਸਵਾਦ ਆਊ ਬੀਜਣ ਦਾ। ਚੱਲੀ ਜਾਂਦਾ ਕੰਮ। ਤੀਜਾ ਖੇਤ ਆ, ਲਾਸਟ ਖੇਤ ਆ ਬਸ ਵੱਡਾ ਇਹ। ਇਹਨੂੰ ਹੀ ਆਪਾਂ ਨੂੰ ਘੱਟੋ ਘੱਟ 2 ਘੰਟੇ ਲੱਗ ਜਾਣੇ, 2-2.5 ਘੰਟੇ ਇਹਨੂੰ ਲੱਗ ਜਾਣੇ ਆ ਲੰਬੇ ਖੇਤ ਨੂੰ। ਉਸ ਤੋਂ ਬਾਅਦ ਬਾਕੀ ਕੱਲ੍ਹ ਨੂੰ ਬੀਜਾਂਗੇ ਅੱਜ, ਕਿਉਂਕਿ ਸ਼ਾਮ ਹੋ ਜਾਣੀ ਆ ਇਹਨੂੰ ਹੀ। ਇੱਕ ਵੱਡੇ ਖੇਤ ਨੂੰ, ਦੋ ਆਪਣੇ ਖੇਤ ਪਹਿਲਾਂ ਹੋ ਗਏ, ਤੀਜਾ ਖੇਤ ਆ। 8:30 ਚਲਾਤਾ ਜੀ ਸੁਪਰ ਸੀਡਰ ਅੱਜ ਆਪਾਂ, ਵਧੀਆ ਸਫਾਈ ਦੇਈ ਜਾਂਦਾ, ਓਕੇ ਆ।
ਲਓ ਵੀ ਲੰਬੇ ਖੇਤ ਦਾ ਵੀ ਪੰਜ ਸੱਤ ਗੇੜੇ ਰਹਿ ਗਏ ਬਸ, ਨੇੜੇ ਕਰਤਾ ਕੰਮ। ਇਹ ਤੋਂ ਬਾਅਦ ਵਿਹਲੇ, ਘਰੇ ਚੱਲਾਂਗੇ, ਕਬੂਤਰ ਬਿਠਾਵਾਂਗੇ ਛਤਰੀ ਤੇ, ਜੇ ਹੋਰ ਕੋਈ ਕੰਮ ਨਾ ਹੋਇਆ ਤਾਂ। ਛੋਟੇ ਬੱਚੇ ਆਪਣੇ ਪੰਜ ਸੱਤ ਵੱਡੇ ਹੋ ਚੱਲੇ, ਛਤਰੀਆਂ ਤੇ ਉੱਡ ਕੇ ਬਹਿਣ ਵਾਲੇ ਹੋ ਗਏ। ਤਿੰਨ ਚਾਰ ਦਿਨਾਂ ਤੋਂ ਬੰਦ ਨੇ ਓਲੇ। ਜੇ ਤਾਂ ਇਹ ਤੋਂ ਬਾਅਦ ਕੋਈ ਵੀ ਕੰਮ ਨਾ ਹੋਇਆ ਤਾਂ ਫਿਰ ਉਹ ਬਿਠਾ ਲਾਂਗੇ ਆਪਾਂ ਅੱਜ, ਕਿਉਂਕਿ ਟਾਈਮ ਕੱਲ੍ਹ ਨੂੰ ਵੀ ਨਹੀਂ ਲੱਗਣਾ। ਅੱਜ ਹੀ ਆ ਟਾਈਮ, ਸ਼ਾਮ ਨੂੰ ਜੇ 2 ਘੰਟੇ ਬਚੇ। ਖਿੱਚੀ ਜਾਂਦੇ ਆ ਕੰਮ ਜਿੰਨਾ ਵੱਧ ਹੁੰਦਾ। ਲੋ ਵੀ ਤਿੰਨ ਗੇੜੇ ਰਹਿ ਗਏ। ਓਕੇ ਦੀ ਰਿਪੋਰਟ, ਰੋਟੀ ਪਾਣੀ ਖਾ ਲਿਆ, ਤਿੰਨ ਗੇੜੇ ਰਹਿ ਗਏ ਬਸ। ਹੁਣ ਕੱਲ੍ਹ ਦਾ ਸਟਾਕ ਆਪਾਂ ਬੋਰੀਆਂ 'ਚ ਭਰ ਕੇ ਰੱਖ ਲੈਣਾ, ਜਿਹੜਾ ਆਪਾਂ ਕਣਕ ਦਾ ਕੱਲ੍ਹ ਨੂੰ ਵੀ ਬੀਜਣਾ, ਉਹ ਅੱਜ ਹੀ ਆਪਾਂ ਭਰ ਭੁਰ ਕੇ ਰੱਖ ਲੈਣਾ। ਲਓ ਵੀ ਘਰੇ ਆ ਕੇ ਝਗਾਂਡਾ ਕੱਢਤਾ ਤੇ ਹੁਣ ਪਾਉਣਾ ਸੁਹਾਗਾ। ਦੇਵ ਲਗੜਾਂ ਦਾ ਵੈਰੀ ਪਹੁੰਚ ਚੁੱਕਿਆ ਦੁਬਾਰੇ, ਲਿੱਸਾ ਹੋ ਗਿਆ ਨਾ।
ਆਪਾਂ ਟਰਾਲੀ ਵੀ ਬੈਕ ਕਰਤੀ ਨਾਲੇ ਉਹ।
ਟਰਾਲੀ ਬੈਕ ਕਰਤੀ ਪਹਿਲਾਂ। ਹੁਣ ਆਹ ਕਰਾਹ ਪਾ ਕੇ ਮਿੱਟੀ ਹਟਾਉਣੀ ਆ ਥੋੜ੍ਹੀ ਜਿਹੀ, ਉਹ ਘਰੋਂ ਹੀ ਆਪਣੇ, ਫਿਰ ਭਰਤ ਪਾਉਣਾ।
ਆਇਆ ਕਹਿੰਦੇ ਕਰਾਹ ਮਾਰਨ ਲੱਗ ਗਿਆ ਮੁੰਡਾ। ਲੋ। ਸਹੀ ਮਾਰਦਾ।
ਲਓ ਵੀ ਘਰੇ ਆ ਕੇ ਕਰਾਹ ਲਾਈ ਜਾਂਦੇ ਆ ਕਹਿੰਦੇ। ਫਾਰਮ ਦੀ ਸੈਟਿੰਗ, ਇੱਥੇ ਭਰਤ ਪਾਉਣਾ ਥੋੜ੍ਹਾ ਜਿਹਾ। ਜਾਂਦਾ ਉੱਡਿਆ ਰੈੱਡ ਹਾਰਸ। ਜੌਂਡੀਅਰ ਵੀ ਆ ਗਿਆ ਘਰੇ। 4-5 ਦਿਨਾਂ ਬਾਅਦ ਬਾਈ ਬੱਚੇ ਅੱਜ ਕੋਠੇ ਤੇ ਲੈ ਕੇ ਜਾਣ ਲੱਗੇ ਆ। ਇਹਨਾਂ ਨੂੰ ਛੋਲੇ ਦੇ ਕੇ ਫੁੱਲ ਪਾਣੀ, 30-30, 40-40 ml ਪਾਣੀ ਦੇਤਾ ਵੀ ਛਤਰੀ ਤੇ ਉੱਡਣ ਨਾ ਅੱਜ ਇਹ, ਕਿਉਂਕਿ ਇਹਨਾਂ ਨੂੰ ਛਤਰੀ ਦਾ ਇੰਨਾ ਪਤਾ ਨਹੀਂ ਹਲੇ। ਜੇ ਅੱਜ ਹੀ ਉੱਡ ਗਏ ਫੇਰ ਇਹਨਾਂ ਨੇ ਘਰੇ ਨਹੀਂ ਆਉਣਾ। ਜੇ ਆਹ ਬੱਚੇ ਅੱਜ ਹੀ ਉੱਡ ਗਏ ਫੇਰ ਇਹਨਾਂ ਨੇ ਘਰੇ ਨਹੀਂ ਆਉਣਾ। ਤਾਂ ਕਰਕੇ ਇਹਨਾਂ ਨੂੰ ਪਾਣੀ ਨਾ ਫੁੱਲ ਟਿਕਾਤਾ ਆਪਾਂ, ਜਿੰਨਾ ਹੋ ਸਕਿਆ ਸੀ ਪਾਣੀ ਓਨਾ ਦੇਤਾ ਇਹਨਾਂ ਨੂੰ, 30-30, 40-40 ml। ਇੱਥੇ ਪਾਉਣੇ ਆ, ਹਵਾ ਬਹੁਤ ਚੱਲਦੀ ਆ, ਨੀਵੀਂ ਛਤਰੀ ਤੇ ਪਾ ਲੈਂਦੇ ਆ ਹਲੇ। ਕੇਰਾਂ ਇੱਥੇ ਬਿਠਾਉਣੇ ਆ ਇਹਨੂੰ, ਬੱਚਿਆਂ ਨੂੰ। ਲਓ ਜੀ, ਬਿਠਾ ਤੇ ਬਹੁਤ ਟਾਈਮ ਬਾਅਦ ਬੱਚੇ, ਅੱਜ ਛਤਰੀ ਤੇ ਬਿਠਾ ਹੀ ਦਿੱਤੇ। ਦੋ ਤਾਂ ਗਿੱਝੇ ਹੋਏ ਆ, ਇਹਨਾਂ ਨੂੰ ਉਡਾਇਆ ਕਰਾਂਗੇ ਹਲੇ। ਬਾਕੀ ਸਾਰੇ ਬੰਦ ਹੀ ਆ ਵਾ, ਸਾਰਾ ਗਿੱਝਿਆ ਹੋਇਆ ਹੀ ਆ। ਤੇ ਆਹ ਬੱਚੇ ਵੱਡੇ ਹੋ ਗਏ ਪਰ ਗਿੱਝੇ ਨਹੀਂ ਹੋਏ। ਇਹਨਾਂ ਨੂੰ ਉਡਾਰੀਆਂ ਮਰਵਾ ਮਰਵਾ ਛਤਰੀ ਦਾ ਦਿਖਾਉਣਾ ਵੀ ਤੁਹਾਡੀ ਭਰਾਵੋ ਆਹੀ ਛਤਰੀ ਆ।
ਇਹ ਉੱਡਣ ਯੋਗ ਹੋ ਗਏ ਬੱਚੇ ਆ ਸਾਰੇ, ਇੱਕ ਨੂੰ ਛੱਡ, ਦੋ ਤਿੰਨਾਂ ਨੂੰ ਛੱਡ ਕੇ। ਆ ਵੀ ਉੱਡਣ ਯੋਗ ਆ, ਬਸ ਤਿੰਨ ਨਹੀਂ ਉੱਡਣ ਯੋਗ। ਇੱਕ ਆ ਸ਼ਾਹ ਅੱਖਾਂ ਨਹੀਂ ਉੱਡਣ ਯੋਗ ਆਹ ਵਾਲਾ, ਤੇ ਆਹ ਦੋ ਭਾਈ, ਇੱਕ ਇਹਦਾ ਭਾਈ ਨਹੀਂ ਉੱਡਣ ਯੋਗ। ਹਾਂ ਬਈ ਦੇਵ, ਕੀ ਕਹਿਣਾ ਚਾਹੁੰਦਾ? ਲਿੱਸਾ ਹੋ ਗਿਆ ਨਾ, ਵਾਲ ਵੂਲ ਕਟਾਈ, ਸਿਰਾ ਗੱਲਬਾਤ ਕਰਾਈ ਫਿਰਦਾ ਆ। ਬੱਚਿਆਂ ਦੀਆਂ ਉਡਾਰੀਆਂ ਮਰਵਾ ਦੀਂ ਮਾੜਾ ਮਾੜਾ, 5 ਕੁ ਮਿੰਟ ਬਾਅਦ, ਹਲੇ ਨਹੀਂ, ਪਾਣੀ ਪੂਣੀ ਦਿੱਤਾ ਹੋਇਆ, ਸੈੱਟ ਵੈਟ ਜਿਹਾ ਹੋ ਲੈਣ ਦੇ। ਜਿਹੜੇ ਬੱਚੇ ਉੱਡਣ ਵਾਲੇ ਹੋ ਗਏ, ਉਹਨਾਂ ਦੀਆਂ ਐਂ ਉਡਾਰੀਆਂ ਮਰਵਾਉਣੀਆਂ ਆਪਾਂ। ਇਹ ਐਂ ਠੀਕ ਆ, ਓਕੇ ਆ। ਇੱਕ ਛਤਰੀ ਹੋਰ ਖੜ੍ਹੀ ਕਰ ਦੇ, ਕਈ ਵਾਰ ਉੱਡਣ ਵਾਲਾ ਸਿਸਟਮ ਨਾ ਬਣ ਜੇ। ਇੱਕ ਖੜ੍ਹੀ ਕਰ ਦੇ। ਕੀ ਲੈ ਕੇ ਆਇਆ ਹੁਣ ਤੂੰ? ਚਾਹ ਨਾਲ ਲੱਡੂ ਚੱਕ ਲਿਆ ਮੇਰੇ ਵੀਰੋ। ਵੈਰੀ ਬਿਊਟੀਫੁਲ ਲੱਡੂ, ਬਿਊਟੀਫੁਲ ਲੱਡੂ ਆ ਨਾ। ਲੱਗਣਾ ਤੈਨੂੰ ਮਿਸ ਕਰਦੀਆਂ ਸੀਗੀਆਂ, ਹੈਂ? ਮਿਸ ਕਰਦੀਆਂ ਤੈਨੂੰ ਵੀ ਕਿੱਥੇ ਗਿਆ। ਆ ਵੱਡੀ ਛਤਰੀ ਖੜ੍ਹੀ ਕਰ ਦੇ। ਕੀ ਕਰੀ, ਉਹ ਜਿਹੜੀ ਡਿੱਗੀ ਆ, ਉਹੀ ਛਤਰੀ ਖੜ੍ਹੀ ਕਰਨੀ ਆ, ਬਾਕੀ ਸਾਰਾ ਸਮਾਨ ਰੱਖ ਦਿਓ ਉਵੇਂ। ਲੈ ਆਉਂਦੇ ਸਾਰ ਈ ਆਹ ਸਮਾਨ ਚੱਕਣ ਲੱਗ ਗਿਆ, ਪਟਾਕਿਆਂ ਨੂੰ ਡਿੱਗਦਾ ਆ ਕੇ। ਆ ਡੋਲੀ ਤੇ ਰੱਖ ਦੇ, ਡੋਲੀ ਦੇ ਉੱਤੇ ਰੱਖ ਦੇ ਚਾਹੇ। ਉਹ ਜਿਹੜੀ ਡਿੱਗੀ ਆ ਛਤਰੀ, ਉਹ ਚੱਕ ਲਾ। ਹਾਂ, ਉਹ ਬਾਕੀ ਉਹ ਬੈਠੇ ਆ ਪਤਾ। ਲਓ ਜੀ, ਬੱਚੇ ਟੌਰ ਨਾਲ ਬੈਠੇ ਆ ਕਹਿੰਦੇ। ਤੇ ਕਾਫੀ 3-4 ਦਿਨਾਂ ਬਾਅਦ ਅੱਜ ਨਜ਼ਾਰਾ ਆ ਰਿਹਾ, ਕੋਠੇ ਤੇ ਬਹਿ ਕੇ ਬੱਚੇ ਬੈਠੇ ਆ। ਬਸ ਹੁਣ ਇਹ ਜਦ ਤੱਕ ਗਏ ਤੇ ਨਹੀਂ, ਉਹਨਾਂ ਮਨ 'ਚ ਡਰ ਰਹਿਣਾ ਵੀ ਇਹਨਾਂ ਚੋਂ ਇੱਕ ਤਾਂ ਗੁੰਮ ਨਾ ਜਾਵੇ। ਤੇ ਆਪਾਂ 2 ਕੁ ਦਿਨ ਤਾਂ ਹਲੇ ਰਜਾ ਕੇ ਹੀ ਬਿਠਾਇਆ ਕਰਾਂਗੇ ਇਹਨਾਂ ਨੂੰ। ਖਾਲੀ ਢਿੱਡ ਬਿਠਾਤਾ, ਫਿਰ ਇਹਨਾਂ ਨੇ ਉਡਾਰੀਆਂ ਮਾਰਨ ਲੱਗਣਾ, ਫੇਰ ਇਹ ਉੱਡਣਗੇ। ਹਲੇ ਐਨ ਪੂਰੀ ਛਤਰੀ ਛੁਤਰੀ ਪਛਾਣ ਲੈਣ। ਤੇ ਗੱਲ ਕਰੋ, ਹਲੇ ਆਪਾਂ ਛੋਟੇ ਹੁੰਦਿਆਂ ਨੂੰ ਥੋੜ੍ਹਾ ਜਿਹਾ 2-4 ਦਿਨ ਬਿਠਾਤਾ ਸੀ, ਤਾਂ ਟਿਕੇ ਬੈਠੇ ਆ, ਨਹੀਂ ਤਾਂ ਇਹਨਾਂ ਨੇ ਹੁਣ ਨੂੰ ਉੱਡ ਜਾਣਾ ਸੀਗਾ। ਆਰਾਮ ਨਾਲ ਬੈਠੇ ਆ। ਹਲੇ ਆਪਾਂ ਕੱਲ੍ਹ ਨੂੰ ਬੀਜਣ ਵਾਲਾ ਬੀ ਵੀ ਬੋਰੀਆਂ 'ਚ ਭਰਨ ਜਾਣਾ ਵਾ, ਉੱਧਰਲੇ ਘਰੇ ਪਿਆ ਆਪਣੇ। ਤੇ ਸਵੇਰੇ ਆਪਾਂ ਰਿਓ ਚੱਕ ਕੇ, ਬੀ ਚੱਕ ਕੇ ਤੇ ਖੇਤ ਪਹੁੰਚ ਜਾਣਾ। ਠੀਕ ਆ ਦੇਵ, ਕਿੰਨੇ ਵਜੇ ਆਏਂਗਾ ਸਵੇਰੇ ਉੱਠ ਕੇ?
ਜਿੰਨੇ ਵਜੇ, ਕਿੰਨੇ ਵਜੇ ਆਵਾਂ?
5:30। 5:30 ਆ ਜੀਂ, 6:30 ਵਜੇ ਨੂੰ ਆਪਾਂ ਖੇਤ ਪਹੁੰਚ ਜਾਣਾ। ਇੱਥੇ ਚਾਹ ਚੂਹ ਪਿਆ ਕੇ ਤੈਨੂੰ ਕਾਇਮ ਕਰ ਦਾਂਗੇ। ਲਓ ਵੀ, ਬੱਚੇ ਤਾਹਾਂ ਬਿਠਾ ਤੇ, ਤੇ ਦੇਵ ਉਹਦੀ ਰਾਖੀ ਵਾਸਤੇ ਰੱਖਿਆ। ਦੇਵ ਆਪਣੇ ਕੋਠੇ ਤੇ ਭੇਜਤਾ। ਦੇਵ ਕੋਠੇ ਤੇ ਹੀ ਆ? ਬਸ ਠੀਕ ਆ। ਆਹ ਟਰਾਲੀ ਲੈ ਕੇ ਚੱਲਦੇ ਆ ਹੁਣ, ਆਹ ਲਾਹ ਕੇ ਆਉਣੇ, ਇਹ ਤੋਂ ਬਾਅਦ ਝਗਾਂਡੇ ਵਿੱਚ ਕੱਲ੍ਹ ਦਾ ਬੀ ਤੇ ਰਿਓ ਲੱਦਾਂਗੇ। ਕੱਲ੍ਹ ਦੀ ਤਿਆਰੀ ਮਤਲਬ ਹੁਣੀ ਕਰ ਲੈਣੀ ਆ। ਕੱਲ੍ਹ ਨੂੰ ਆਪਣੇ ਭਰਤ ਵੀ ਪੈਣਾ, ਤਾਂ ਕਰਕੇ ਤਿਆਰੀ ਜਿਹੜੀ ਹੋਣੀ ਹੋ ਜੇ। ਸਵੇਰੇ ਆਪਾਂ 7, 7:30 ਵਜੇ ਨੂੰ ਸੁਪਰ ਸੀਡਰ ਚਲਾ ਦੇਣਾ। ਇੱਟਾਂ ਕੱਢ ਬਾਈ, ਕੱਢ ਦੇ, ਕੱਢ ਦੇ। ਲੈ ਕੇ ਚੱਲਦੇ ਆ ਉਹਨਾਂ ਨੂੰ ਲਾਹੁਣ, ਜਿੱਥੇ ਆਪਾਂ ਪਹਿਲਾਂ ਮਾਲ ਲਾਹਿਆ ਸੀ ਇੱਟਾਂ ਰੋੜੇ ਵਾਲਾ ਸਾਰਾ, ਉੱਥੇ ਹੀ ਨਾਲ ਲਾਇਆ ਹੋਣਾ ਬਸ ਆਪਾਂ ਇਹ।
ਬਾਈ ਕਰਤੀ ਸਾਰੀ ਟਰਾਲੀ ਖਾਲੀ ਇੱਥੇ, ਤੇ ਹੁਣ ਟਰਾਲੀ ਛੱਡ ਆਈਏ, ਜਾ ਕੇ ਸਕੰਜਾ ਪਾਉਣੇ ਆ, ਉਹ ਚ ਕੱਲ੍ਹ ਦਾ ਸਮਾਨ ਤਿਆਰ ਕਰਦੇ ਆ, ਕੱਲ੍ਹ ਦੀ ਤਿਆਰੀ ਕਰਦੇ ਆ ਮਤਲਬ। ਚੱਲ ਵੀ ਡੰਡੇ ਆ ਲਾਹ ਦੇ ਪੈਪ ਬਾਈ, ਤੈਨੂੰ ਸਿਖਾਈਏ ਨਾਲ ਨਾਲ। ਖਿੱਚ ਕੇ ਕਰ ਕੰਮ, ਪੈਪ ਲਾਹ ਦੇ ਫਟਾਫਟ ਕਰ। ਐਂ ਨਹੀਂ ਲਹਿਣਾ ਇਹ। ਹਾਂ, ਸ਼ਾਬਾਸ਼। ਇਹਨੂੰ ਇੱਧਰ ਫਸਾ ਦੇ ਸਾਈਡ ਤੇ। ਚੱਜ ਨਾਲ, ਚੱਜ ਨਾਲ ਕੰਮ ਕਰਿਆ ਕਰ, ਹੱਥ ਨਹੀਂ ਸਾਫ਼ ਕਰੀਦੇ ਹੁੰਦੇ ਕੰਮ ਦੇ ਟਾਈਮ ਚ। ਆਹ ਦੇਖ ਲੈ ਕਿਹੋ ਜਿਹੇ ਹੱਥ ਹੋਏ ਪਏ ਆ।
ਹੱਥ ਮੇਰੇ ਵੀ ਆ ਜੀ। ਲੈ ਦੇਖ ਫਰਕ।
ਕਿੱਥੇ? ਇਹਨੂੰ ਐਂ ਸਹੀ ਕਰ ਦੇ। ਇਹ ਟਰਾਲੀ ਛੱਡ ਆਈਏ, ਆ ਜਾ। ਕੰਮ ਹੋਇਆ ਪਿਆ। ਹੁਣ ਪਾ ਲਿਆ ਸਕੰਜਾ, ਹੁਣ ਰਿਓ ਤੇ ਕਣਕ ਲੱਦ ਕੇ ਲੈ ਕੇ ਆਉਣੇ ਆ ਘਰੇ, ਕੱਲ੍ਹ ਦੀ ਤਿਆਰੀ। ਚਲੋ ਚੱਲੀਏ। ਇਹਦਾ ਅੰਡਾ ਲੈ ਕੇ ਚੱਲੀ, ਬੱਚੇ ਉੱਡ ਗਏ। ਆ ਜਮਾ ਨਿੱਕਾ ਜਿਹਾ ਬੱਚਾ ਲੈ, ਹੈਰਾਨ ਆ ਮੈਂ ਇਹਦੇ ਤੇ। ਨਾਲੇ ਛੋਲੇ ਦੇ ਕੇ ਉਡਾਏ ਆ। ਉਹ ਛੋਟੀ ਛਤਰੀ ਖੜ੍ਹੀ ਕਰ ਦੇ ਯਾਰ ਅੰਦਰੋਂ ਚੱਕ ਕੇ ਕੋਈ। ਆ ਗਿਆ ਕੋਲੇ। ਆਹ ਦੇਖ ਲੋ ਲੈ, ਐਡਾ ਕੁ ਬੱਚਾ, ਇਹਨੂੰ ਉੱਡਣ ਦੀ ਕੀ ਬਿਪਤਾ ਪਈ ਆ ਹਲੇ। ਆ ਤਿੰਨ ਬਹਿ ਗਏ ਲੈ, ਸਾਰੇ ਹੀ ਉਡਾ ਦੇ ਨੇ, ਇੱਕ ਵੀ ਨਹੀਂ ਛੱਡਿਆ। ਦੂਜੀ ਤੇ ਬਿਠਾ ਦੇ ਜਿਹੜੇ। ਇਹਨਾਂ ਨੂੰ ਹੁਣ ਕਿਸੇ ਲੋਟ ਤਾੜਨੇ ਪੈਣੇ ਆ। ਲੈ, ਉਹ ਇਹਨਾਂ ਨੂੰ ਯਾਰ ਛਤਰੀ ਦਾ ਹਲੇ ਕਿੱਥੇ ਪਤਾ ਵਾ, ਬਿਠਾਏ ਤਾਂ ਇਹ ਅੱਜ ਆ, ਇਹਨਾਂ ਨੂੰ ਛਤਰੀ ਦਾ ਪਤਾ ਹੋਵੇ, ਐਂ ਨਾ ਬੈਠਣ। ਲੋ ਵੀ, ਆਹ ਚਾਰਾਂ ਬੱਚਿਆਂ ਨੂੰ ਹਲੇ ਛਤਰੀ ਦਾ ਨਹੀਂ ਕੋਈ ਪਤਾ ਤੇ ਉੱਡ ਕੇ ਜੰਗਲੇ ਤੇ ਬਹਿ ਗਏ। ਮੈਂ ਹਿੱਲ ਵੀ ਨਹੀਂ ਰਿਹਾ, ਨਹੀਂ ਇਹਨਾਂ ਨੇ ਉੱਡ ਜਾਣਾ। ਹੁਣ ਛਤਰੀ ਇਹਨਾਂ ਦੇ ਪੈਰਾਂ 'ਚ ਲਾ ਕੇ ਇੱਕ ਵਾਰ ਬਿਠਾ ਲਈਏ, ਫਿਰ ਤਾੜਦੇ ਇਹਨਾਂ ਨੂੰ। ਰਿਓ ਤੇ ਦਾਣਾ ਚੱਕਣ ਜਾਣਾ ਸੀ, ਇਹਨਾਂ ਨੇ ਹੋਰ ਹੀ ਕੰਮ ਕਰਤਾ ਦੋਨਾਂ ਜਾਣਿਆਂ ਨੇ। ਇਹ ਦੇਵ ਨੇ ਕੀਤਾ ਕਿ ਵੰਸ਼ ਨੇ?
ਦੇਵ ਸੀ।
ਦੇਵ ਸੀ, ਤੂੰ ਉਂਗਲਾਂ ਮਾਰਦਾ ਉਹਦੇ।
ਉਹ ਬਾਂਹਦੇ ਨੇ ਲਗੜ ਉਹ।
ਹੋਰ ਉਹ ਪਰਲੇ ਪਾਸੇ ਦੀ ਲਾ ਲਾ ਜਾ ਕੇ, ਮੈਂ ਇੱਧਰ ਦੀ ਘੇਰਦਾ। ਇੱਥੇ ਜੰਗਲੇ ਤੇ ਲਾ ਲਾ ਬਸ, ਇੱਥੇ ਲਾ ਲਾ ਨਾਲ, ਥੱਲੇ ਕਰ ਲਾ ਬਸ। ਉਹਨਾਂ ਨੂੰ ਘੇਰ ਘੂਰ ਕੇ ਲਿਆਉਣਾ ਕਿਸੇ ਦਿਨ। ਇੱਕ ਆਹ ਕੱਲਾ ਹੀ ਬੈਠਾ ਸ਼ਾਹ ਅੱਖਾ। ਚੱਲ ਚੱਲ ਓਏ ਉਹਦੇ ਕੋਲੇ ਤੁਰ। ਚੱਲ ਚੱਲ ਬਾਈ, ਤੁਰ ਕੇ ਚੱਲ ਉਧਰ ਨੂੰ। ਲੋ ਬਾਈ, ਦੋ ਬਹਿ ਗਏ ਛਤਰੀ ਤੇ, ਹੁਣ ਇਹਨਾਂ ਨੂੰ ਵੀ ਬਿਠਾਉਣੇ ਆ। ਆਪ ਹੀ ਉੱਡ ਕੇ ਜਾਂਦੇ ਨਾਲੇ ਛਤਰੀ ਤੇ ਤਾਂ। ਇਹ ਰੱਜੇ ਹੋਏ ਕਰਕੇ ਬਚ ਗਏ, ਜੇ ਕਿਤੇ ਖਾਲੀ ਪੇਟ ਹੁੰਦੇ ਨਾ, ਇਹਨੇ ਹੁਣ ਨੂੰ ਉੱਡ ਜਾਣਾ ਸੀ। ਹੋ ਜਾ, ਹੋ ਜਾ ਬਾਈ ਕੋਲੇ ਉਧਰ। ਉਹ ਵੀ ਗਿਆ ਉਹਦੇ, ਇਹ ਵੀ ਗਿਆ। ਚੱਕ ਲਾ, ਚੱਕ ਲਾ, ਚੱਕ ਲਾ। ਇਹਨਾਂ ਨੂੰ ਬਿਠਾ ਦੇ ਛਤਰੀ ਤੇ, ਉਹ ਵਾਲੀ ਤੇ। ਛਤਰੀ ਵਾਲਾ ਬੰਨ੍ਹ ਲਓ ਉੱਚੀ ਛਤਰੀ ਤੇ। ਆ ਦੋ ਉੱਡ ਕੇ, ਕਾਲੀ ਬੱਠ, ਕਾਲੀ ਕਾਂ ਤੇ ਕਾਲੀ ਪੂੰਛ, ਇਹ ਗਿੱਝੇ ਹੋਏ ਆ, ਉੱਡ ਗਲਤ ਟਾਈਮ ਗਏ, ਪਰ ਇਹ ਸਾਰਾ ਦੇਵ ਦੇ ਕਰਕੇ ਹੋਇਆ। ਛੋਟੇ ਬੱਚੇ ਤਾਂ ਬਾਈ ਸਾਰੇ ਅਸੀਂ ਖਿੱਚ ਧੂਹ ਕੇ ਛਤਰੀ ਤੇ ਬਿਠਾ ਲਏ। ਇਹਨਾਂ ਨੂੰ ਛਤਰੀ ਦਾ ਹੁਣ ਜਮਾ ਨਹੀਂ ਪਤਾ, ਇਹਨਾਂ ਨੂੰ ਦੇਣੀ ਪਿਆ ਕਰੂ ਟ੍ਰੇਨਿੰਗ। ਹੁਣ ਕੱਲ੍ਹ ਨੂੰ ਤੁਸੀਂ ਬਿਠਾਉਣੇ ਆ ਇਹ ਛਤਰੀ ਤੇ ਬੱਚੇ, ਮੈਂ ਤਾਂ ਘਰੇ ਹੈ ਨਹੀਂ। ਤੇ ਉੱਡਣਾ ਨਹੀਂ ਚਾਹੀਦਾ ਕੋਈ, ਚਾਹੇ 40-40 ml ਪਾਣੀ ਦੇ ਕੇ ਬਿਠਾ ਲਿਓ। ਲੱਗ ਗਈ ਸਮਝ? ਜੇ ਤੁਸੀਂ ਬਿਠਾਉਣੇ ਆ ਤਾਂ, ਜੇ ਨਹੀਂ ਬਿਠਾਉਣੇ ਤਾਂ ਚਲੋ ਫੇਰ ਤਾਂ ਕੀ ਪਾਣੀ ਦੇਣਾ ਵਾ।
ਅਸੀਂ ਖੇਤ ਹੋਵਾਂਗੇ।
ਤੇ ਆਹ ਦੋ ਬੱਚੇ ਲਾਉਣੇ ਆ ਬਾਈ, ਬਿੱਠ ਕਾਂਤ ਵਾਲਾ ਤੇ ਪੂੰਛ ਵਾਲੇ, ਗਿੱਝੇ ਹੋਏ ਆ, ਪਰ ਲਾਹ ਕੇ ਆਪਾਂ ਜਾਣਾ। ਰੈੱਡ ਹਾਰਸ ਆਪਾਂ ਖੜਾਤਾ, ਉਹ ਦੇਖੋ।
ਆ ਸਾਰਾ ਕਹਾਣੀ ਹੋਈ ਆ ਦੇਵ ਕਰਕੇ।
ਇਹਦੇ ਕਰਕੇ ਇਹਨੇ
ਦੇਵ ਅੰਦਰ ਤਾੜਨ ਲੱਗਿਆ, ਸਦਰੀ ਸੱਟਤੀ।
ਸਦਰੀ ਸਦਰੀ ਦੇ ਸਿੱਟੀ, ਆਰਾਮ ਨਾਲ ਰੱਖਿਆ ਯਾਰ।
ਬਾਹ ਤੇਰੇ। ਲਓ ਵੀ, ਇੱਕ ਬੱਚਾ ਤਾਂ ਆ ਗਿਆ ਕਾਲੀ ਪੂੰਛ ਵਾਲਾ ਨੀਵਾਂ, ਕਾਲੀ ਬੈਠ ਵਾਲਾ ਥੋੜਾ ਉੱਚਾ ਬਸ। ਆ ਜਾ ਓਏ, ਆ ਜਾ।
ਵਾਜਾ ਵੀ ਕੌਣ ਬੰਦਾ ਮਾਰਦਾ ਐ ਵੀ ਦੇਖ ਲੈ।
ਹੋਰ ਕੀ। ਕੱਲ ਦਾ ਸਾਰਾ ਸਟਾਕ ਚੱਕ ਲਿਆ ਜੋ ਟੀਮ ਦਾ ਪੂਰਾ ਲੱਗ ਗਿਆ ਕਹਿੰਦੇ। ਆਹ ਸਾਰਾ ਭਰ ਲਿਆ ਝਗਾਂਡਾ। ਹੁਣ ਕੱਲ੍ਹ ਨੂੰ ਕਣਕ ਬਿਜਾਈ ਦਾ ਸਾਰਾ ਸਟਾਕ ਚੱਕ ਲਿਆ ਆਪਾਂ। ਸਵੇਰੇ ਬਸ ਸੁਪਰ ਸੀਡਰ ਪਾਉਣਾ ਤੇ ਇਹਨੂੰ ਘਰੋਂ ਲੈ ਕੇ ਜਾਣਾ, ਇਹ ਐਂ ਖੜਾ ਦੇਣਾ ਆਪਾਂ। ਹੁਣ ਚੱਲਦੇ ਆਂ ਕੇਰਾਂ ਘਰ ਨੂੰ, ਰੋਟੀ ਖਾਈਏ ਯਾਰ, ਬਹੁਤ ਭੁੱਖ ਲੱਗੀ ਪਈ ਆ। ਕਬੂਤਰ ਆਪਾਂ ਤਾੜ ਤੇ ਹੀ ਹੈ ਨਾ, ਕਬੂਤਰਾਂ 'ਚ ਵੀ ਨਿਗਾਹ ਮਾਰਨੀ ਪੈਣੀ ਆ ਜਾ ਕੇ ਇੱਕ ਵਾਰ। ਬਾਕੀ ਮਿੱਤਰੋ, ਅੱਜ ਦਾ ਵਲੌਗ ਉਰੀ ਐਂਡ ਕਰਦੇ ਆ। ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਵਲੌਗ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਬਾਈ।